ਗੁਰਦਾਸਪੁਰ ਸਬ ਡਿਵੀਜ਼ਨ ਦੇ ਵਿੱਚ ਲੋਕਾਂ ਨੂੰ ਬਿਜਲੀ ਦੇ ਖੇਤਰ ਵਿੱਚ ਸਹੂਲਤਾਂ ਦੇਣ ਵਾਸਤੇ, ਬਿਜਲੀ ਦੇ ਸਿਸਟਮ ਨੂੰ ਠੀਕ ਕਰਨ ਲਈ punjab ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਦਸ ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਉਹ ਮਨਜ਼ੂਰ ਕੀਤਾ, ਜਿਹਦੇ ਤੋਂ ਸੱਤ ਕਰੋੜ ਰੁਪਈਆ ਸ਼ਹਿਰ ਸ਼ਹਿਰ ਦੇ ਵਿੱਚ ਲੱਗੂਗਾ। ਇਹਦੇ ਵਿੱਚ ਜਿਹੜੀਆਂ ਦਰਖਤਾਂ ਦੇ ਵਿੱਚ ਤਾਰਾਂ ਜਾਂਦੀਆਂ ਨੇ, ਉਹਨਾਂ ਨੂੰ ਰਿਪਲੇਸ ਕੀਤਾ ਜਾਏਗਾ ਔਰ ਉੱਥੇ ਕੇਬਲ ਪਾਈ ਜਾਊਗੀ ਔਰ ਇਹ ਤਕਰੀਬਨ ਬੱਤੀ ਕਿਲੋਮੀਟਰ ਇਹ ਜਿਹੜੀ ਆ ਚੇਂਜ ਹੋਊਗੀ। ਇਸ ਤੋਂ ਇਲਾਵਾ ਜਿਹੜੇ ਸਾਡੇ ਜਿੱਥੇ ਲੋੜ ਆ, ਨਵੇਂ ਟਰਾਂਸਫਾਰਮਰ ਜਿਹੜੇ ਨੇ ਲਾਏ ਜਾਣਗੇ। ਅਠਾਈ ਦੇ ਤਕਰੀਬਨ ਪ੍ਰਪੋਜ਼ ਕੀਤੇ ਨੇ, ਪਰ ਮਹਿਕਮਾ ਕਹਿੰਦਾ ਵੀ ਜਿੱਥੇ ਕਿਤੇ ਹੋਰ ਵੀ ਲੋੜ ਆ ਉੱਥੇ ਲਾਓ, ਭਾਵੇਂ ਅਠਾਈ ਦੀ ਬਜਾਏ ਤੁਸੀਂ ਚਾਲੀ ਲਵਾ ਲਓ, ਉਹ ਲੱਗਣਗੇ। ਦੂਸਰਾ, ਜਿਹੜੇ ਸਾਡੇ ਟਰਾਂਸਫਾਰਮਰ ਦਾ ਇਸ ਵਕਤ ਉਨੀ ਕਪੈਸਿਟੀ ਨਹੀਂ ਹੈਗੀ, ਲੋਡ ਜ਼ਿਆਦਾ ਵੱਧ ਗਿਆ, ਉਹਨਾਂ ਨੂੰ ਵਧਾਇਆ ਜਾ ਰਿਹਾ, ਤਕਰੀਬਨ ਪੰਦਰਾਂ ਦੇ ਕਰੀਬ ਉਹ ਵੀ ਆਉਣਗੇ ਤੇ ਛੱਤੀ ਕਿਲੋਮੀਟਰ ਦੇ ਕਰੀਬ ਜਿਹੜੀ ਆ ਉਹ ਸਾਰੀ ਤਾਰ ਜਿਹੜੀ ਆ ਉਹ ਬਦਲੀ ਜਾਊਗੀ। ਸੋ ਇਹਦੇ ਨਾਲ ਕੀ ਹੋਊਗਾ ਵੀ ਜਿਸ ਵੇਲੇ ਹਨੇਰੀ ਮੀਂਹ ਆਉਂਦਾ ਸੀਗਾ ਤੇ ਜੇ ਇੱਕਦਮ ਲਾਈਟ ਡ੍ਰੌਪ ਹੋ ਜਾਂਦੀ ਸੀ, ਵੋਲਟੇਜ ਘੱਟ ਆਉਂਦੀ ਸੀ, ਸੋ ਲੋਕਾਂ ਨੇ ਆ ਕੇ ਘਰ ਵੀ ਬਣਾ ਲਏ, ਵਸੋਂ ਵੀ ਵੱਧ ਗਈ, ਲੋਕੀ ਸੁਖਰਹਿਣੇ ਵੀ ਹੋ ਗਏ ਤੇ ਉਹਨਾਂ ਨੇ ਆਪਣੇ ਜ਼ਿਆਦਾ ਜਿਹੜੇ ਪਾਵਰ ਦੀ ਕੰਜ਼ੰਪਸ਼ਨ ਹੈ, ਉਹ ਇਕਵਿਪਮੈਂਟ ਵੀ ਜ਼ਿਆਦਾ ਲਾ ਲਏ ਤੇ ਕੰਜ਼ੰਪਸ਼ਨ ਵੀ ਵਧਾ ਲਈ। ਸੋ ਨਤੀਜੇ ਦੇ ਤੌਰ ਤੇ ਉਹਨਾਂ ਦੀ ਜਿਹੜੀ ਟਰਾਂਸਫਾਰਮਰ ਨੇ, ਉਹਨਾਂ ਦੀ ਅਪਗ੍ਰੇਡੇਸ਼ਨ ਕੀਤੀ ਜਾ ਰਹੀ ਆ, ਨਵੇਂ ਟਰਾਂਸਫਾਰਮਰ ਲਾ ਰਹੇ ਜਾਏ। ਸੋ ਮੈਂ ਸਮਝਦਾ ਵੀ ਇਹ ਗੁਰਦਾਸਪੁਰ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਬਿਜਲੀ ਖੇਤਰ ਦੇ ਵਿੱਚ ਐਡਾ ਵੱਡਾ ਪ੍ਰੋਜੈਕਟ ਜਿਹੜਾ ਆਇਆ ਹੋਵੇ। ਉਹਦੇ ਵਾਸਤੇ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸੰਜੀਵ ਅਰੋੜਾ ਜੀ ਦਾ, ਜਿਹੜੇ ਸਾਡੇ ਬਿਜਲੀ ਮੰਤਰੀ ਨੇ, ਜਿਨ੍ਹਾਂ ਨੇ ਇੱਕ ਨਵੀਂ ਸੋਚ ਜਿਹੜੀ ਆ ਉਹ ਸ਼ਹਿਰਾਂ ਵਾਸਤੇ ਲੈ ਕੇ ਆਏ ਨੇ, ਔਰ ਖਾਸ ਕਰ ਜਿਹੜੀ ਸਾਡੀ ਰਾਜਨੀਤੀ ਦੀ ਨਵੀਂ ਦਿਸ਼ਾ ਦੇਣ ਵਾਲੇ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ। ਗੁਰਦਾਸਪੁਰ ਸਬ ਡਿਵੀਜ਼ਨ ਦੇ ਵਿੱਚ ਲੋਕਾਂ ਨੂੰ ਬਿਜਲੀ ਦੇ ਖੇਤਰ ਵਿੱਚ ਸਹੂਲਤਾਂ ਦੇਣ ਵਾਸਤੇ, ਬਿਜਲੀ ਦੇ ਸਿਸਟਮ ਨੂੰ ਠੀਕ ਕਰਨ ਲਈ punjab ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਦਸ ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਉਹ ਮਨਜ਼ੂਰ ਕੀਤਾ, ਜਿਹਦੇ ਤੋਂ ਸੱਤ ਕਰੋੜ ਰੁਪਈਆ ਸ਼ਹਿਰ ਸ਼ਹਿਰ ਦੇ ਵਿੱਚ ਲੱਗੂਗਾ। ਇਹਦੇ ਵਿੱਚ ਜਿਹੜੀਆਂ ਦਰਖਤਾਂ ਦੇ ਵਿੱਚ ਤਾਰਾਂ ਜਾਂਦੀਆਂ ਨੇ, ਉਹਨਾਂ ਨੂੰ ਰਿਪਲੇਸ ਕੀਤਾ ਜਾਏਗਾ ਔਰ ਉੱਥੇ ਕੇਬਲ ਪਾਈ ਜਾਊਗੀ ਔਰ ਇਹ ਤਕਰੀਬਨ ਬੱਤੀ ਕਿਲੋਮੀਟਰ ਇਹ ਜਿਹੜੀ ਆ ਚੇਂਜ ਹੋਊਗੀ। ਇਸ ਤੋਂ ਇਲਾਵਾ ਜਿਹੜੇ ਸਾਡੇ ਜਿੱਥੇ ਲੋੜ ਆ, ਨਵੇਂ ਟਰਾਂਸਫਾਰਮਰ ਜਿਹੜੇ ਨੇ ਲਾਏ ਜਾਣਗੇ। ਅਠਾਈ ਦੇ ਤਕਰੀਬਨ ਪ੍ਰਪੋਜ਼ ਕੀਤੇ ਨੇ, ਪਰ ਮਹਿਕਮਾ ਕਹਿੰਦਾ ਵੀ ਜਿੱਥੇ ਕਿਤੇ ਹੋਰ ਵੀ ਲੋੜ ਆ ਉੱਥੇ ਲਾਓ, ਭਾਵੇਂ ਅਠਾਈ ਦੀ ਬਜਾਏ ਤੁਸੀਂ ਚਾਲੀ ਲਵਾ ਲਓ, ਉਹ ਲੱਗਣਗੇ। ਦੂਸਰਾ, ਜਿਹੜੇ ਸਾਡੇ ਟਰਾਂਸਫਾਰਮਰ ਦਾ ਇਸ ਵਕਤ ਉਨੀ ਕਪੈਸਿਟੀ ਨਹੀਂ ਹੈਗੀ, ਲੋਡ ਜ਼ਿਆਦਾ ਵੱਧ ਗਿਆ, ਉਹਨਾਂ ਨੂੰ ਵਧਾਇਆ ਜਾ ਰਿਹਾ, ਤਕਰੀਬਨ ਪੰਦਰਾਂ ਦੇ ਕਰੀਬ ਉਹ ਵੀ ਆਉਣਗੇ ਤੇ ਛੱਤੀ ਕਿਲੋਮੀਟਰ ਦੇ ਕਰੀਬ ਜਿਹੜੀ ਆ ਉਹ ਸਾਰੀ ਤਾਰ ਜਿਹੜੀ ਆ ਉਹ ਬਦਲੀ ਜਾਊਗੀ। ਸੋ ਇਹਦੇ ਨਾਲ ਕੀ ਹੋਊਗਾ ਵੀ ਜਿਸ ਵੇਲੇ ਹਨੇਰੀ ਮੀਂਹ ਆਉਂਦਾ ਸੀਗਾ ਤੇ ਜੇ ਇੱਕਦਮ ਲਾਈਟ ਡ੍ਰੌਪ ਹੋ ਜਾਂਦੀ ਸੀ, ਵੋਲਟੇਜ ਘੱਟ ਆਉਂਦੀ ਸੀ, ਸੋ ਲੋਕਾਂ ਨੇ ਆ ਕੇ ਘਰ ਵੀ ਬਣਾ ਲਏ, ਵਸੋਂ ਵੀ ਵੱਧ ਗਈ, ਲੋਕੀ ਸੁਖਰਹਿਣੇ ਵੀ ਹੋ ਗਏ ਤੇ ਉਹਨਾਂ ਨੇ ਆਪਣੇ ਜ਼ਿਆਦਾ ਜਿਹੜੇ ਪਾਵਰ ਦੀ ਕੰਜ਼ੰਪਸ਼ਨ ਹੈ, ਉਹ ਇਕਵਿਪਮੈਂਟ ਵੀ ਜ਼ਿਆਦਾ ਲਾ ਲਏ ਤੇ ਕੰਜ਼ੰਪਸ਼ਨ ਵੀ ਵਧਾ ਲਈ। ਸੋ ਨਤੀਜੇ ਦੇ ਤੌਰ ਤੇ ਉਹਨਾਂ ਦੀ ਜਿਹੜੀ ਟਰਾਂਸਫਾਰਮਰ ਨੇ, ਉਹਨਾਂ ਦੀ ਅਪਗ੍ਰੇਡੇਸ਼ਨ ਕੀਤੀ ਜਾ ਰਹੀ ਆ, ਨਵੇਂ ਟਰਾਂਸਫਾਰਮਰ ਲਾ ਰਹੇ ਜਾਏ। ਸੋ ਮੈਂ ਸਮਝਦਾ ਵੀ ਇਹ ਗੁਰਦਾਸਪੁਰ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਬਿਜਲੀ ਖੇਤਰ ਦੇ ਵਿੱਚ ਐਡਾ ਵੱਡਾ ਪ੍ਰੋਜੈਕਟ ਜਿਹੜਾ ਆਇਆ ਹੋਵੇ। ਉਹਦੇ ਵਾਸਤੇ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸੰਜੀਵ ਅਰੋੜਾ ਜੀ ਦਾ, ਜਿਹੜੇ ਸਾਡੇ ਬਿਜਲੀ ਮੰਤਰੀ ਨੇ, ਜਿਨ੍ਹਾਂ ਨੇ ਇੱਕ ਨਵੀਂ ਸੋਚ ਜਿਹੜੀ ਆ ਉਹ ਸ਼ਹਿਰਾਂ ਵਾਸਤੇ ਲੈ ਕੇ ਆਏ ਨੇ, ਔਰ ਖਾਸ ਕਰ ਜਿਹੜੀ ਸਾਡੀ ਰਾਜਨੀਤੀ ਦੀ ਨਵੀਂ ਦਿਸ਼ਾ ਦੇਣ ਵਾਲੇ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ।